ਜਸ਼ਨਪ੍ਰੀਤ ਸਿੰਘ।
ਕਿੰਨੀ ਉਮਰ ਕਿੰਨੀ ਸੀ ਉਹਦੀ?
ਵੀਹ ਸਾਲ ਤੋਂ, ਉੱਨੀ ਸਾਲ ਦੇ।
ਕਿੰਨਾ ਸਮਾਂ ਹੋ ਗਿਆ ਸੀ ਉਹਨੂੰ ਅਮਰੀਕਾ ਗਏ ਨੂੰ?
ਹਮ, ਮਹੀਨਾ ਵੀ ਹੋ ਗਿਆ।
ਮਹੀਨਾ ਕੁ ਹੋ ਗਿਆ। ਕਿੱਥੋਂ ਡਿਪੋਰਟ ਕਿੱਥੋਂ ਹੋਇਆ? ਕੈਂਪ 'ਚ ਹੋਇਆ ਕਿ ਸ਼ਹਿਰ 'ਚ ਕਿਤੋਂ ਕੰਮ ਕਰਦੇ ਫੜਿਆ ਗਿਆ ਉੱਥੋਂ ਹੋਇਆ?
ਨਹੀਂ ਨਹੀਂ, ਕੈਂਪ 'ਚ ਹੋਇਆ।
ਕੈਂਪ 'ਚ ਹੋਇਆ ਜੀ।
ਕੈਂਪ 'ਚ ਹੋਇਆ।
ਕਿੰਨਾ ਸਮਾਂ ਕੈਂਪ 'ਚ ਰਿਹਾ ਜੀ?
ਇਹ ਮਹੀਨਾ ਕੁ ਹੋ ਹੀ ਗਿਆ ਇਹਨੂੰ।
ਠੀਕ ਹੈ ਜੀ। ਤੇ ਕਿੰਨੇ ਕੁ ਪੈਸੇ ਤੁਹਾਡੇ ਲੱਗੇ ਸੀ ਜਦੋਂ ਤੁਹਾਡਾ ਬੇਟਾ ਇੱਥੋਂ ਰਵਾਨਾ ਹੋਇਆ?
ਲੱਗ ਹੀ ਗਿਆ ਚਾਲੀ ਪੰਤਾਲੀ ਲੱਖ ਰੁਪਈਆ।
ਚਾਲੀ ਪੰਤਾਲੀ ਲੱਖ, ਠੀਕ ਹੈ ਜੀ। ਕੀ ਹੁਣ ਕੀ ਮਹਿਸੂਸ ਕਰਦੇ ਪਏ ਹੋ ਇਸ ਟਾਈਮ?
ਹੁਣ ਕੀ ਮਹਿਸੂਸ ਕਰਨਾ ਜੀ? ਤੇ ਕੋਈ ਚਲੋ।
ਜੋ ਠੀਕ ਕੋਈ ਨਹੀਂ।
ਕਿਹਦੇ ਕੋਈ ਏਜੰਟ ਕਿਹਦੇ ਰਾਹੀਂ ਗਿਆ ਸੀ?
ਉਹ ਉੱਥੋਂ ਹੀ ਉਹਨੇ ਕੀਤਾ ਜੀ, ਸਪੇਨ ਤੇ ਕੀਤਾ ਸੀ।
ਸਪੇਨ ਪਹਿਲਾਂ ਚਲ ਗਿਆ?
ਸਪੇਨ ਤੇ ਪਹਿਲਾਂ ਗਿਆ ਸੀ ਨਾ, ਸਪੇਨ ਤੋਂ ਛੇ ਮਹੀਨੇ।
ਕਿੰਨਾ ਸਮਾਂ ਹੋ ਗਿਆ ਹੁਣ ਸਪੇਨ?
ਸਪੇਨ ਤੇ ਗਿਆ, ਅਗਸਤ ਦਾ ਗਿਆ।
ਅੱਛਾ ਜੀ।
ਹੂੰ।
ਠੀਕ ਹੈ ਜੀ। ਹੁਣ ਤੁਹਾਡੀ ਕੋਈ ਸਰਕਾਰ ਤੋਂ ਮੰਗ ਹੋਵੇ ਇਸ ਸੰਬੰਧੀ?
ਚਲੋ ਜੀ, ਹੁਣ ਬੱਚਾ ਘਰ ਆ ਗਿਆ, ਜੋ ਕੀ ਕਰੀਏ ਹੁਣ।
ਮੈਂ ਸ਼ੁਕਰ ਪਰਮਾਤਮਾ ਦਾ, ਬੇਟਾ ਘਰ ਆ ਗਿਆ।
ਠੀਕ ਹੈ।